ਬਹੁਤ ਧੰਨਵਾਦ ਜੀ।
ਪਹਿਲਾਂ ਤਾਂ ਤੁਹਾਨੂੰ ਸਾਡੀ ਟੀਮ ਦੇ ਮੈਂਬਰ ਹੋ ਤੁਸੀਂ, ਪਹਿਲੇ ਦਿਨ ਤੋਂ ਵੀਰ ਹੋ ਸਾਡੇ, ਤੇ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਬਿਲਕੁਲ, ਸਾਰੇ ਅਸੀਸ ਰੇਡੀਓ ਦੇ ਨਾਲ ਜੁੜੇ ਸਰੋਤਿਆਂ ਨੂੰ ਲੋਹੜੀ ਦੀ ਮੁਬਾਰਕਬਾਦ, ਮਾਘੀ ਦੀ ਐਡਵਾਂਸ ਦੇ ਵਿੱਚ ਮੁਬਾਰਕਬਾਦ।
ਜੀ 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 ਜੀ। ਤੇ ਕਿੱਦਾਂ ਤਿਉਹਾਰ ਇੱਥੇ, ਸਾਰਾ ਕੁਝ ਸਭ ਠੀਕ ਠਾਕ ਹੈ ਜੀ?
ਹਾਂ ਬਿਲਕੁਲ, ਪੰਜਾਬ ਦੇ ਵਿੱਚ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਜਿਹੜਾ ਵੀ ਜੀ ਘਰ ਦੇ ਵਿੱਚ ਆਉਂਦਾ ਹੈ, ਬੇਟਾ ਬੇਟੀ ਕੋਈ ਜਨਮ ਲੈਂਦਾ ਹੈ, ਕਿਸੇ ਦੇ ਘਰੇ ਨਵਾਂ ਵਿਆਹ ਹੁੰਦਾ ਹੈ, ਉੱਥੇ ਗੱਜ ਵੱਜ ਕੇ ਲੋਹੜੀ ਮਨਾਈ ਜਾਂਦੀ ਹੈ। ਹਾਲਾਂਕਿ ਸਾਰੇ ਘਰਾਂ ਦੇ ਵਿੱਚ ਹੀ ਲੋਹੜੀ ਤਾਂ ਮਨਾਈ ਜਾਂਦੀ ਹੈ, ਪਰ ਉੱਥੇ ਖਾਸ ਸਮਾਗਮ ਮਨਾਏ ਜਾਂਦੇ ਨੇ, ਲੋਹੜੀ ਵੰਡੀ ਜਾਂਦੀ ਹੈ। ਦੁੱਲਾ ਭੱਟੀ ਤੋਂ ਲੈ ਕੇ ਬਹੁਤ ਸਾਰੀਆਂ ਕਥਾਵਾਂ ਜਿਹੜੀਆਂ ਨੇ ਉਹ ਲੋਹੜੀ ਦੇ ਨਾਲ ਜੁੜੀਆਂ ਹੋਈਆਂ ਨੇ। ਮਾਘੀ ਮੇਲਾ ਲੋਹੜੀ ਤੋਂ ਦੂਏ ਦਿਨ ਹੁੰਦਾ, ਪੋਹ ਦੇ ਮਹੀਨੇ ਦਾ ਆਖਰੀ ਜਿਹੜਾ ਦਿਨ ਹੁੰਦਾ ਉਸ ਦਿਨ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ। ਤੇ ਬਹੁਤੇ ਇਹ ਵੀ ਕਹਿੰਦੇ ਨੇ ਕਿ ਪੋਹ ਰਿੱਧੀ ਮਾਘ ਖਾਧੀ, ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਰਵਾਇਤਾਂ ਜਿਹੜੀਆਂ ਨੇ ਪਿਛਲੇ ਸਮੇਂ ਦੇ ਵਿੱਚ ਜੁੜੀਆਂ ਹੋਈਆਂ ਨੇ। ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕ ਮਨਾਉਂਦੇ ਨੇ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਪਤੰਗ ਵੀ ਉਡਾਏ ਜਾਂਦੇ ਨੇ, ਲੁਧਿਆਣਾ ਦੇ ਵਿੱਚ, ਅੰਮ੍ਰਿਤਸਰ, ਕਈ ਮਾਝੇ ਵਾਲੇ ਪਾਸੇ ਕਹਿ ਲਈਏ, ਮਾਲਵੇ ਵਾਲੇ ਪਾਸੇ ਕਹਿ ਲਈਏ, ਹਾਲਾਂਕਿ ਸਾਰੇ ਥਾਵਾਂ ਤੇ ਨਹੀਂ, ਪਰ ਕਈ ਥਾਵਾਂ ਤੇ ਲੋਹੜੀ ਮੌਕੇ ਫਿਰੋਜ਼ਪੁਰ ਦੇ ਵਿੱਚ ਵੀ ਕਈ, ਮਤਲਬ ਵੈਸੇ ਤਾਂ ਇਹ ਹੁੰਦਾ ਕਿ ਬਸੰਤ ਪੰਚਮੀ ਨੂੰ ਪਤੰਗਬਾਜ਼ੀ ਜ਼ਿਆਦਾ ਹੁੰਦੀ ਹੈ ਪਰ ਕਈ ਸ਼ਹਿਰਾਂ ਦੇ ਵਿੱਚ ਲੋਹੜੀ ਮੌਕੇ ਵੀ ਪਤੰਗਬਾਜ਼ੀ ਹੁੰਦੀ ਹੈ।
ਜੀ,
ਅੱਜ ਵੀ ਵੱਡੇ ਪੱਧਰ ਤੇ ਲੋਕਾਂ ਨੇ ਪਤੰਗ ਵੀ ਉਡਾਏ, ਡੀਜੇ ਵੀ ਲਾਏ, ਨੱਚੇ ਵੀ, ਤਿਉਹਾਰ ਦਾ ਮੌਕਾ ਸੀ। ਜ਼ਿਲ੍ਹੇ ਪ੍ਰਸ਼ਾਸਨ ਦੇ ਤੌਰ ਤੇ ਵੀ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਹਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਨਵਜੰਮੀਆਂ ਬੱਚੀਆਂ ਹੁੰਦੀਆਂ ਨੇ, ਕੁਝ ਦਿਨ ਪਹਿਲਾਂ ਜਿਨ੍ਹਾਂ ਨੇ ਜਨਮ ਲਿਆ ਹੁੰਦਾ, ਕੁਝ ਮਹੀਨਿਆਂ ਦੇ ਵਿੱਚ ਵਿੱਚ, ਤਾਂ ਉਸ ਹਿਸਾਬ ਦੇ ਨਾਲ ਹਰ ਡਿਸਟ੍ਰਿਕਟ ਦੇ ਵਿੱਚ, ਹਰ ਬਲਾਕ ਤਹਿਸੀਲ ਦੇ ਵਿੱਚ ਉਹਨਾਂ ਮਾਵਾਂ ਨੂੰ ਬੁਲਾ ਕੇ, ਖਾਸ ਕਰ ਜਿੱਥੇ ਕੁੜੀਆਂ ਹੁੰਦੀਆਂ, ਧੀਆਂ ਜੰਮਦੀਆਂ ਨੇ ਜਿੱਥੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਬਹੁਤ ਰਿਹਾ ਕਿ ਸਿਰਫ ਮੁੰਡਿਆਂ ਦੀ ਲੋਹੜੀ ਮਨਾਉਣੀ ਹੈ, ਪੁੱਤਾਂ ਦੀ ਲੋਹੜੀ ਮਨਾਉਣੀ ਹੈ। ਹੌਲੀ ਹੌਲੀ ਲੋਕ ਜਿਹੜੇ ਨੇ ਉਹ ਚੇਂਜ ਹੋ ਰਹੇ ਨੇ, ਸੋਚ ਚੇਂਜ ਹੋ ਰਹੀ ਹੈ, ਤਾਂ ਹੁਣ ਧੀਆਂ ਦੀ ਲੋਹੜੀ ਜਿਹੜੀ ਆ ਉਹ ਵੀ ਮਨਾ ਹੋ ਰਹੀ ਹੈ, ਅੱਜ ਵੀ, ਪਿਛਲੀ ਵਾਰ ਵੀ, ਉਹ ਤੋਂ ਪਿਛਲੀ ਵਾਰ ਵੀ। ਤਾਂ ਇਹ ਚੰਗੀ ਰਵਾਇਤ ਵੀ ਹੈ, ਧੀਆਂ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਹੁਣ ਤਾਂ ਬਿਲਕੁਲ ਵੀ ਨਹੀਂ ਰਿਹਾ। ਤੁਸੀਂ ਦੇਖੋ ਕਿ ਪੰਜਾਬ ਤੋਂ ਧੀਆਂ ਕੱਲੀਆਂ ਕੈਨੇਡਾ ਆ ਕੇ ਵਸਦੀਆਂ ਵੀ ਨੇ, ਕੰਮ ਵੀ ਕਰਦੀਆਂ ਨੇ। ਪੁੱਤਾਂ ਤੇ ਧੀਆਂ ਦੇ ਵਿੱਚ ਹੁਣ ਕੋਈ ਫਰਕ ਨਹੀਂ ਰਿਹਾ ਤੇ ਵੱਡੇ ਪੱਧਰ ਤੇ ਅੱਜ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ।
ਜੀ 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 ਜੀ। ਸੋ ਤਿਉਹਾਰ ਮਨਾਇਆ ਜਾ ਰਿਹਾ, ਆਪਾਂ ਨੂੰ ਪਤਾ ਜਦੋਂ ਪਿਛਲਾ ਕਿਸਾਨੀ ਸੰਘਰਸ਼ ਹੋਇਆ ਫਿਰ ਕਈ ਤਿਉਹਾਰ ਉੱਥੇ ਹੀ ਲੰਘੇ, ਤੇ ਹੁਣ ਕੀ ਖਬਰ ਹੈ ਜੀ ਉੱਥੋਂ ਸਾਰੀ?
ਬਿਲਕੁਲ, 49ਵਾਂ ਦਿਨ ਹੈ jagjeetsinghdallewal ਦੇ ਮਰਨ ਵਰਤ ਦਾ, ਤੇ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਹਮਾਇਤ ਵੀ ਵੱਧਦੀ ਜਾ ਰਹੀ ਹੈ। ਹੁਣ ਐਸਕੇਐਮ ਦੀ ਅੱਜ ਇੱਕ ਮੀਟਿੰਗ ਸੀਗੀ। ਐਸਕੇਐਮ ਯਾਦ ਕਰਾ ਦਈਏ ਕਿ ਜੋਗਿੰਦਰ ਸਿੰਘ ਉਗਰਾਹਾਂ ਉਹਦਾ ਪਾਰਟ ਨੇ, ਬਲਬੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਤਮਾਮ ਜਥੇਬੰਦੀਆਂ। ਅੱਜ ਇੱਕ ਹੋਰ ਮੀਟਿੰਗ ਹੋਈ ਹੈ। ਸ਼ੰਭੂ ਮੋਰਚੇ, ਖਨੌਰੀ ਮੋਰਚੇ ਦੇ ਕਿਸਾਨ ਆਗੂ ਸੀਗੇ ਤੇ ਨਾਲ ਹੀ ਐਸਕੇਐਮ ਦੇ ਆਗੂ ਸੀਗੇ।
ਕਰੀਬ 5 ਆਗੂ ਉਧਰੇ ਵਾਲੇ ਪਾਸਿਓਂ ਸੀਗੇ, 5 ਆਗੂ ਇੱਧਰ ਵਾਲੇ ਪਾਸਿਓਂ ਸੀਗੇ। ਪਾਤੜਾਂ ਦੇ ਵਿੱਚ ਮੀਟਿੰਗ ਹੋਈ ਹੈ ਤੇ ਜਿਸ ਦੇ ਵਿੱਚ ਇਹ ਮੰਨੇ ਨੇ ਸਾਰੇ ਆਗੂ ਕਿ ਏਕੇ ਤੋਂ ਬਿਨਾਂ ਜਿਹੜੀ ਜੰਗ ਹੈ ਉਹ ਜਿੱਤੀ ਨਹੀਂ ਜਾਣੀ ਹੈਗੀ, ਮਸਲਾ ਵੱਡਾ ਹੈ, ਇਸ ਕਰਕੇ ਇਕਜੁੱਟ ਹੋਣਾ ਜ਼ਰੂਰੀ ਹੈ। ਹਾਲਾਂਕਿ ਹੁਣ ਜਿਹੜੇ ਅਗਲੇ ਪ੍ਰੋਗਰਾਮ ਨੇ ਉਹ ਸਾਂਝੇ ਤੌਰ ਤੇ ਦਿੱਤੇ ਜਾ ਰਹੇ ਨੇ। ਜਿਹੜਾ ਅਗਲਾ ਪ੍ਰੋਗਰਾਮ ਹੈ, ਚਾਹੇ ਉਹ 26 ਜਨਵਰੀ ਦਾ ਹੈ, ਚਾਹੇ ਉਹ ਹੋਰ ਪ੍ਰੋਗਰਾਮ ਦਿੱਤੇ ਜਾ ਰਹੇ ਨੇ, 26 ਜਨਵਰੀ ਨੂੰ ਤਾਂ ਟਰੈਕਟਰ ਮਾਰਚ ਕੱਢਣਾ, ਕਿ ਸਾਂਝੇ ਤੌਰ ਤੇ SKM ਗੈਰ ਰਾਜਨੀਤਿਕ ਰਾਜਨੀਤਿਕ ਦੋਵੇਂ ਇਕੱਠਿਆਂ ਹੋ ਕੇ ਇਹ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ। ਹੋਰ ਵੀ ਹਾਲਾਂਕਿ ਇੱਕ ਮੀਟਿੰਗ ਹੋਰ ਸੱਦ ਲਈ ਗਈ ਹੈ 18 ਜਨਵਰੀ ਨੂੰ, ਤੇ ਏਕਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਾਂਝਾ ਪ੍ਰੋਗਰਾਮ ਜਿਹੜਾ ਦਿੱਤਾ ਜਾਊਗਾ। ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੇ ਮਾਮਲੇ ਦੇ ਵਿੱਚ ਹਾਲੇ ਵੀ ਉਹਨਾਂ ਦਾ ਦੇਖੋ ਮਰਨ ਵਰਤ ਜਾਰੀ ਹੈ, ਸਿਹਤ ਉਹਨਾਂ ਦੀ ਡਾਮਾਡੋਲ ਜ਼ਰੂਰ ਕਹੀ ਜਾ ਸਕਦੀ ਹੈ, ਪਰ ਹੌਸਲੇ ਬੁਲੰਦ ਜ਼ਰੂਰ ਨੇ, ਕਿਉਂਕਿ ਇੰਨੀ ਵਾਰ ਸਰਕਾਰਾਂ ਦੇ ਅਧਿਕਾਰੀ, ਸਰਕਾਰਾਂ ਦੇ ਅਫਸਰ, ਸੁਪਰੀਮ ਕੋਰਟ ਵੱਡੇ ਪੱਧਰ ਤੇ ਇਸ ਚੀਜ਼ ਦੀ ਕੋਸ਼ਿਸ਼ ਹੈ। ਪਹਿਲੇ ਹੀ ਦਿਨ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਪੰਜਾਬ ਸਰਕਾਰ ਦੇ ਵੱਲੋਂ ਹੀ DMC ਹਸਪਤਾਲ ਲੈ ਜਾਣਾ, ਫਿਰ 2-3 ਦਿਨ ਬਾਅਦ ਸੰਘਰਸ਼ ਤੋਂ ਬਾਅਦ ਉਹਨਾਂ ਨੂੰ ਵਾਪਸ ਭੇਜਣਾ, ਉੱਥੇ ਵੀ ਉਹਨਾਂ ਦੇ ਵੱਲੋਂ ਅੰਨ ਗ੍ਰਹਿਣ ਨਾ ਕੀਤਾ ਜਾਣਾ, ਤਾਂ ਇਹ ਕੋਈ ਹੌਸਲੇ ਵਾਲਾ ਬੰਦਾ ਹੀ ਕਰ ਸਕਦਾ ਹੈ ਇਹ ਕੋਈ ਜਜ਼ਬੇ ਵਾਲਾ ਬੰਦਾ ਹੀ ਕਰ ਸਕਦਾ ਜਿਹਦੇ ਮਨ ਦੇ ਵਿੱਚ ਜਜ਼ਬਾ ਹੋਵੇ।
ਜੀ
ਭੁੱਖ ਹੜਤਾਲਾਂ ਤਾਂ ਤੁਸੀਂ ਅਸੀਂ ਬਹੁਤ ਦੇਖੀਆਂ ਨੇ, ਮਰਨ ਵਰਤ ਵੀ ਬਹੁਤ ਦੇਖੇ ਨੇ, ਪਰ ਤੁਸੀਂ ਦੇਖਦੇ ਹੋਣੇ ਕਿ ਥੋੜੇ ਦਿਨਾਂ ਬਾਅਦ ਹੀ ਕੋਈ ਨਾ ਕੋਈ ਮੰਤਰੀ ਸੰਤਰੀ ਦੇ ਹੱਥੋਂ ਜੂਸ ਦਾ ਗਲਾਸ ਪੀ ਲਿਆ ਜਾਂਦਾ ਤੇ ਉਹ ਭੁੱਖ ਹੜਤਾਲ, ਉਹ ਮਰਨ ਵਰਤ ਤੋੜ ਦਿੱਤੀ ਜਾਂਦੀ ਹੈ।
ਜੀ,
ਇੰਨੀਆਂ ਲੰਮੀਆਂ ਭੁੱਖ ਹੜਤਾਲਾਂ, ਇੰਨੀਆਂ ਲੰਮੇ ਮਰਨ ਵਰਤ ਜਿਹੜੇ ਨੇ ਉਹ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਤੇ ਜਗਜੀਤ ਸਿੰਘ ਡੱਲੇਵਾਲ ਅਡੋਲ ਵੀ ਨੇ, ਜਗਜੀਤ ਸਿੰਘ ਡੱਲੇਵਾਲ ਜਜ਼ਬਾ, ਹੌਸਲਾ ਸਭ ਕੁਝ ਕਾਇਮ ਹੈ ਉਹਨਾਂ ਦਾ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਨੇ, ਕਿਸਾਨ ਆਗੂ ਵੀ ਨੇ। ਇਸੇ ਕਰਕੇ SKM ਨੂੰ ਹੁਣ ਇੱਕ ਤਰ੍ਹਾਂ ਨਾਲ ਕਹਿ ਲਈਏ, ਚਲੋ ਝੁਕਣਾ ਤਾਂ ਅਸੀਂ ਸ਼ਬਦ ਨਹੀਂ ਯੂਜ਼ ਕਰਦੇ, ਪਰ ਉਹਨਾਂ ਨੂੰ ਮੰਨਣਾ ਪਿਆ ਕਿ ਇਹ ਜਿਹੜੀ ਲੜਾਈ ਹੈ ਇਹਦੇ ਵਿੱਚ ਸਾਨੂੰ ਇਨਵੋਲਵ ਹੋਣਾ ਪੈਣਾ, ਸਾਨੂੰ ਆਉਣਾ ਪੈਣਾ, ਨਹੀਂ ਤਾਂ ਲੋਕ ਜਿਹੜੇ ਨੇ ਪੰਜਾਬ ਦੇ ਉਹ ਸਾਨੂੰ ਮੂੰਹ ਨਹੀਂ ਲਾਉਣਗੇ। ਉਹ ਸਾਨੂੰ ਕਹਿਣਗੇ ਕਿ ਇੱਕ ਬੰਦਾ ਜਦੋਂ ਸੰਘਰਸ਼ ਕਰ ਰਿਹਾ ਸੀਗਾ, ਜੇ ਉਹਨੂੰ ਨਾ ਹੋਵੇ ਕੁਝ ਵੀ, ਪਰ ਜੇ ਅਜਿਹਾ ਕੁਝ ਭਾਣਾ ਵਾਪਰਦਾ ਤਾਂ ਸਾਡੇ ਮੱਥੇ ਤੇ ਕਲੰਕ ਲੱਗ ਜੂਗਾ ਵੀ ਤੁਸੀਂ ਕਿੱਥੇ ਸੀਗੇ ਉਦੋਂ। ਸੋ ਇਹ ਸਾਰੀ ਗੱਲ ਹੈਗੀ ਹੈ ਤੇ ਇਸੇ ਕਰਕੇ ਏਕਾ ਜਿਹੜਾ ਜ਼ਰੂਰੀ ਵੀ ਹੈ ਤੇ ਅੱਜ ਆਗੂ ਮੰਨੇ ਵੀ ਨੇ ਕਿ ਏਕਾ ਜ਼ਰੂਰੀ ਹੈ। ਤੇ ਹੁਣ ਆਉਣ ਵਾਲੀ ਮੀਟਿੰਗ ਦੇ ਵਿੱਚ ਹੋ ਸਕਦਾ ਕਿ ਮੁਕੰਮਲ ਏਕਾ ਹੋ ਜਾਵੇ, ਪਰ ਫਿਰ ਵੀ ਸਮਾਂ ਹਾਲੇ ਲੱਗ ਰਿਹਾ ਤੇ 49ਵਾਂ ਦਿਨ ਅੱਜ ਹੋ ਗਿਆ ਭੁਪਿੰਦਰ ਜੀ।
ਜੀ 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 ਜੀ। ਤੇ ਥੋੜ੍ਹੀ ਜਿਹੀ ਹੋਰ ਗੱਲਬਾਤ ਆਪਾਂ ਕਰਾਂਗੇ ਜੀ, ਅੱਜ ਪੰਜਾਬ ਦੇ ਖਬਰਾਂ ਦੇ ਉੱਤੇ ਝਾਤ ਮਾਰਾਂਗੇ। ਇੱਕ ਨਾ ਕਾਫੀ ਮੁੱਦਾ ਹੋਇਆ ਹੋਇਆ ਮੇਰੇ ਖਿਆਲ ਉਹ ਜਿਹੜੀ ਦੁਰਾਹੇ ਵਾਲੀ ਨਹਿਰ ਹੈ, ਉੱਥੇ ਦੀ ਵੀਡੀਓਜ਼ ਬਹੁਤ ਸਾਰੀਆਂ ਸਾਹਮਣੇ ਆ ਰਹੀਆਂ ਨੇ ਜੀ। ਕੀ ਰੌਲਾ ਰੱਪਾ ਜੀ ਉਹ ਸਾਰਾ?
ਦੇਖੋ ਭੁਪਿੰਦਰ, ਜਿਹੜੀ ਉਹਨੂੰ ਸਰਹੰਦ ਨਹਿਰ ਵੀ ਕਹਿ ਦਿੰਦੇ ਆ, ਕੱਚੀ ਨਹਿਰ ਵੀ ਕਹਿ ਦਿੰਦੇ ਆ, ਉਹ ਭਾਖੜਾ ਤੋਂ ਹੀ ਸਟਾਰਟ ਹੁੰਦੀ ਹੈ, ਰੋਪੜ ਦੇ ਨਾਲ ਨਾਲ ਜਾਂਦੀ ਜਾਂਦੀ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਹੁੰਦੀ ਹੁੰਦੀ ਝਾੜ ਸਾਹਿਬ ਵਾਲੇ ਪਾਸੇ ਨੂੰ ਜਾਂਦੇ ਜਾਂਦੇ ਅੱਗੇ ਤੋਂ ਉਹ ਦੋਰਾਹੇ ਨੂੰ ਹੁੰਦੀ ਹੈ, ਦੋਰਾਹੇ ਤੋਂ ਅੱਗੇ ਬਠਿੰਡੇ ਵਾਲੇ ਪਾਸੇ ਨੂੰ ਜਾਂਦੀ ਹੈ।
ਜੀ ਜੀ।
ਇੱਕ ਤਾਂ ਉਹ ਨਹਿਰ ਨੂੰ ਚੌੜਾ ਕੀਤਾ ਜਾ ਰਿਹਾ ਹੈ, ਇੱਕ ਇਹ ਵੀ ਚਰਚਾ ਆਈ ਕਿ ਨਹਿਰ ਨੂੰ ਪੱਕਾ ਵੀ ਕੀਤਾ ਜਾ ਰਿਹਾ ਹੈ।
ਜੀ।
ਹਾਲਾਂਕਿ ਇਹ ਗੱਲ ਦੇ ਅਧਿਕਾਰੀ ਤੌਰ ਤੇ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਨਹੀਂ ਕਿਹਾ ਗਿਆ। ਉੱਥੇ ਜਿਹੜੇ ਐਕਟਿਵਿਸਟ ਨੇ, ਸਮਾਜ ਸੇਵੀ ਨੇ, ਉਹਨਾਂ ਨੇ ਇਹ ਮੁੱਦਾ ਚੁੱਕਿਆ ਕਿ ਬਿਨਾਂ ਪਰਮਿਸ਼ਨ ਤੋਂ ਉਹਦੇ ਆਲੇ ਦੁਆਲੇ ਜਿਹੜੇ ਦਰਖਤ ਸੀਗੇ ਉਹ ਵੱਡੇ ਪੱਧਰ ਤੇ ਉਹਨਾਂ ਦੀ ਕਟਾਈ ਕਰ ਦਿੱਤੀ ਗਈ।
ਜੀ।
ਤੇ ਇਹ ਵੀ ਕਿਹਾ ਗਿਆ ਕਿ ਉਹਦੀ ਪਰਮਿਸ਼ਨ ਵੀ ਨਹੀਂ ਹੈਗੀ, ਉਹਨੂੰ ਚੌੜਾ ਕੀਤਾ ਜਾ ਰਿਹਾ ਹੈਗਾ। ਹਾਲਾਂਕਿ ਇਹ ਪਹਿਲਾਂ ਵੀ ਰੌਲਾ ਜਿਹੜਾ ਇਹ ਚੱਲਦਾ ਆਇਆ ਕਿ ਜਿਹੜੀਆਂ ਕੱਚੀਆਂ ਨਹਿਰਾਂ ਨੇ ਉਹਨੂੰ ਥੱਲੇ ਤੋਂ ਪੱਕਾ ਕਰ ਰਹੀ ਹੈ ਸਰਕਾਰ।
ਜੀ।
ਦੇਖੋ ਉਹਦੇ ਨਾਲ ਕੀ ਹੁੰਦਾ ਹੈ, ਉਹਦੇ ਨਾਲ ਇਹ ਨੁਕਸਾਨ ਹੁੰਦਾ ਹੈ ਕਿ ਜਿੱਥੋਂ ਜਿੱਥੋਂ ਨਹਿਰ ਲੰਘਦੀ ਹੈ ਉੱਥੋਂ ਉੱਥੋਂ ਜੇਕਰ ਨਹਿਰ ਕੱਚੀ ਹੈ ਤਾਂ ਪਾਣੀ ਰਿਸਦਾ ਹੈ, ਉਹ ਇਲਾਕੇ ਦੇ ਵਿੱਚ ਪਾਣੀ ਦਾ ਲੈਵਲ ਆਪ ਮੁਹਾਰੇ ਅੱਪ ਰਹਿੰਦਾ।
ਜੀ। ਜੀ।
ਜਿਹੜੀਆਂ ਥਾਵਾਂ ਤੋਂ ਨਹਿਰਾਂ ਲੰਘਦੀਆਂ ਨੇ ਉਹ ਨਹਿਰਾਂ ਜੇ ਕੱਚੀਆਂ ਹੋਣਗੀਆਂ ਤਾਂ ਆਪ ਮੁਹਾਰੇ ਉਹ ਪਾਣੀ ਜਿਹੜਾ ਹੈ ਆਲੇ ਦੁਆਲੇ ਦਾ ਧਰਤੀ ਦਾ ਪਾਣੀ ਸਾਫ਼ ਵੀ ਰਹਿੰਦਾ, ਕਿਉਂਕਿ ਪਾਣੀ ਵਗਦਾ ਹੈ।
ਜੀ।
ਭਾਖੜਾ ਨਹਿਰ ਸਤਲੁਜ ਦੇ ਵਿੱਚੋਂ ਜਿਹੜੀ ਫੁੱਟਦੀ ਹੈ, ਉਹ ਜਿਹੜਾ ਲਗਾਤਾਰ ਪਾਣੀ ਦਾ ਪ੍ਰਵਾਹ ਚੱਲਦਾ ਹੈ, ਪਾਣੀ ਸੁਥਰਾ ਵੀ ਰਹਿੰਦਾ, ਸਾਫ਼ ਵੀ ਰਹਿੰਦਾ ਆਲੇ ਦੁਆਲੇ। ਜੇਕਰ ਇਹ ਮੰਨਿਆ ਜਾਂਦਾ ਹੈ, ਜਿਹੜੇ ਸਿਆਣੇ ਲੋਕ ਨੇ ਇਹ ਸਮਝਦੇ ਨੇ ਕਿ ਨਹਿਰ ਦੇ ਨਾਲ ਜਿਹੜਾ ਨਲਕਾ ਹੁੰਦਾ ਨਾ ਉਹਦਾ ਪਾਣੀ ਬਹੁਤ ਸ਼ੁੱਧ, ਬਹੁਤ ਚੰਗਾ ਮੰਨਿਆ ਜਾਂਦਾ। ਅੱਜ ਵੀ ਜਿਹੜਾ ਸਤਲੁਜ ਦਰਿਆ ਦੇ ਜੇਕਰ ਤੁਸੀਂ ਹੈੱਡ ਦੇ ਨੇੜੇ ਜਾਓ ਰੋਪੜ, ਤਾਂ ਉੱਥੇ ਜਿਹੜੇ ਨਲਕੇ ਲੱਗੇ ਹੁੰਦੇ ਨੇ ਉੱਥੇ ਲੋਕ ਦੂਰੋਂ ਦੂਰੋਂ ਪਾਣੀ ਲੈਣ ਆਉਂਦੇ ਨੇ ਲਾਈਨਾਂ ਲੱਗ ਕੇ ਕਿ ਅਸੀਂ ਇਹ ਪਾਣੀ ਪੀਣਾ।
ਜੀ। ਮੈਂ ਇਹਦੇ ਵਿੱਚ ਇਨਪੁਟ ਪਾਉਣਾ, ਜਿਵੇਂ ਤੁਸੀਂ ਇਹ ਦੋਰਾਹੇ ਵਾਲੀ ਨਹਿਰ ਤੇ ਗੱਲਬਾਤ ਕਰ ਰਹੇ ਆ, ਨੀਲੋਂ ਸਾਡੇ ਨਾਨਕੇ ਆ, ਕੁੱਬਾ ਪਿੰਡ ਹੈ, ਤੇ ਉੱਥੋਂ 1.5 ਕਿਲੋਮੀਟਰ ਹੋਣਾ ਜੀ ਪਿੰਡ ਉੱਥੋਂ ਨਹਿਰ ਤੋਂ।
ਜੀ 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 ਹੂੰ
ਤੁਸੀਂ ਉਹ ਦੇਖ ਲਓ, ਅਸੀਂ ਗਰਮੀਆਂ ਦੀ ਛੁੱਟੀਆਂ ਜਾਣਾ ਆਪਣੇ ਨਾਨਕੇ ਕੁੱਬੇ, ਤਾਂ ਉਹ ਉੱਥੇ ਤੱਕ 1.5-2 ਕਿਲੋਮੀਟਰ ਤੱਕ ਮੰਨ ਲਓ ਪਿੰਡ ਜਿਹੜੇ ਆ, ਪਾਣੀ ਬਿਲਕੁਲ ਉੱਥੇ ਮੈਨੂੰ ਲੱਗਦਾ ਉਦੋਂ ਉਹ ਟਾਈਮਾਂ 'ਚ ਫਰਿੱਜਾਂ ਨਹੀਂ ਸੀ ਵਾਲੇ ਰੱਖਦੇ ਹੈਗੇ ਲੋਕ, ਉਹ ਨਹਿਰ ਕਰਕੇ ਪਾਣੀ ਠੰਡਾ ਤੇ ਸ਼ੁੱਧ ਹੁੰਦਾ ਸੀਗਾ ਜੀ।
ਜੀ ਬਿਲਕੁਲ, ਇਹ ਮੰਨਣ ਯੋਗ ਗੱਲ ਹੈਗੀ ਹੈ ਕਿ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ ਉੱਥੇ ਪਾਣੀ ਦਾ ਲੈਵਲ ਵੀ ਅੱਪ ਰਹਿੰਦਾ, ਪਾਣੀ ਦੀ ਕੁਆਲਿਟੀ ਜਿਹੜੀ ਆ ਉਹ ਵੀ ਆਮ ਦੂਰ ਨਾਲੋਂ ਚੰਗੀ ਰਹਿੰਦੀ ਹੈ।
ਜੀ।
ਪਰ ਹੁਣ ਜਦੋਂ ਤੁਸੀਂ ਥੱਲੇ ਕੰਕਰੀਟ ਲਾ ਦੋਗੇ ਉਹ ਪਾਣੀ ਰਿਸੂਗਾ ਨਹੀਂ, ਉਹ ਪਾਣੀ ਜਿਹੜਾ ਇਹ ਹਾਲਾਂਕਿ ਉਹਦੇ ਨਾਲ ਇਹ ਤਾਂ ਹੋਊਗਾ ਕਿ ਇੱਕ ਥਾਂ ਤੋਂ ਦੂਜੀ ਥਾਂ ਪਾਣੀ ਪੂਰਾ ਚਲੇ ਜਾਊਗਾ, ਪਰ ਤੁਸੀਂ ਦੇਖੋ ਕਿ ਜਦੋਂ ਜਿਹੜੀਆਂ ਨਹਿਰਾਂ ਨੇ, ਜਿਹੜੇ ਪਾਣੀ ਦੇ ਸਰੋਤ ਨੇ, ਇਹ ਜਦੋਂ ਕਿਤੇ ਨੁਕਸਾਨ ਹੁੰਦਾ ਤਾਂ ਵੀ ਪੰਜਾਬ ਦਾ ਹੁੰਦਾ।
ਜੀ।
ਤੇ ਜਦੋਂ ਹੁਣ ਇਹ ਚੀਜ਼ ਦਾ ਸਾਨੂੰ ਥੋੜ੍ਹਾ ਬਹੁਤਾ ਤਾਂ ਫਾਇਦਾ ਜਿਹੜਾ ਇਹ ਮਿਲਣਾ ਚਾਹੀਦਾ। ਹਾਲਾਂਕਿ ਸਰਕਾਰ ਜਿਹੜੀ ਹੈ ਇਹ ਹੋਰ ਤਰੀਕੇ ਨਾਲ ਇਸ ਨੂੰ ਦਲੀਲ ਦਿੰਦੀ ਹੈ, ਉਹ ਕਹਿੰਦੀ ਕਿ ਜੇ ਪਾਣੀ ਦੇ ਨਾਲ ਸਿੰਚਾਈ ਜਿਹੜੀ ਆ ਉਹਦੇ ਨਾਲ ਜ਼ਿਆਦਾ ਮਤਲਬ ਏਰੀਏ ਦੇ ਵਿੱਚ ਹੋ ਜੂਗੀ, ਕਿਉਂਕਿ ਪਾਣੀ ਜਿਹੜਾ ਇੱਕ ਥਾਂ ਤੋਂ ਚੱਲੂਗਾ ਦੂਜੀ ਥਾਂ ਪੂਰਾ ਪਹੁੰਚੂਗਾ, ਰਸਤੇ ਦੇ ਵਿੱਚ ਇਸ ਤਰ੍ਹਾਂ ਰਿਸੂਗਾ ਨਹੀਂ, ਹੋਰ ਨਹੀਂ ਹੋਊਗਾ, ਤਾਂ ਉਹਦੇ ਨਾਲ ਸਿੰਚਾਈ ਦਾ।
ਜੀ।
ਦੇਖੋ ਪਾਣੀ ਜਿਹੜਾ ਇਹ ਜਦੋਂ ਤੱਕ ਉੱਪਰੋਂ ਬਰਫ਼ ਹੈ, ਬਰਫ਼ ਤੋਂ ਗਲੇਸ਼ੀਅਰ ਨੇ, ਗਲੇਸ਼ੀਅਰ ਪਿਘਲਦੇ ਨੇ, ਉਹਦੇ ਵਿੱਚੋਂ ਫਿਰ ਭਾਖੜਾ ਡੈਮ ਹੈ, ਫਿਰ ਅੱਗੇ ਪਾਣੀ ਦਾ ਸਾਂਭਣਾ ਔਖਾ ਹੋ ਜਾਂਦਾ ਹੈ।
ਜੀ।
ਮਤਲਬ ਇਹ ਤਾਂ ਇਹ ਹੈ ਵੀ ਕਨੈਕਟੀਵਿਟੀ ਸਹੀ ਕਰਨ ਦੀ ਜ਼ਰੂਰਤ ਹੈਗੀ ਹੈ ਜਿਹੜੀ ਨਹਿਰੀ ਪਾਣੀ ਦੀ।
ਕਿਤੇ ਨਾ ਕਿਤੇ ਕੋਈ ਪੁਆਇੰਟ ਹੈਗਾ ਉੱਥੇ। ਇਹ ਵੀ ਰੌਲਾ ਪੈ ਰਿਹਾ ਹੈ ਵੀ ਉਹਦੇ ਅੰਡਰਗਰਾਉਂਡ ਕੋਈ ਪਾਈਪ ਵੀ ਦੱਬੇ ਜਾ ਰਹੇ ਨੇ, ਹੋ ਸਕਦਾ ਲੁਕਵੇਂ ਢੰਗ ਦੇ ਨਾਲ ਪਾਣੀ ਉੱਥੋਂ ਆਲਰੇਡੀ ਉਹ ਕਿਤੇ ਹੋਰ ਕਿਤੇ ਪਹੁੰਚਾਉਣਾ ਹੋਵੇ।
ਹਾਂ, ਇਹ ਜ਼ਰੂਰ ਇਹ ਗੱਲ ਜਾਂਚ ਦਾ ਵਿਸ਼ਾ ਹੈ, ਮੈਂ ਜ਼ਰੂਰ ਇਸ ਤੇ ਹੋਰ ਅਸੀਂ ਸਰਚ ਕਰਕੇ ਦੇਖਦੇ ਹਾਂ ਵੀ ਇਹਦੇ ਵਿੱਚ ਅਪਡੇਟ ਕੀ ਹੈਗਾ। ਪਰ ਇਹ ਇੰਨਾ ਜ਼ਰੂਰ ਹੈ ਕਿ ਇੱਕ ਤਾਂ ਨਹਿਰ ਨੂੰ ਚੌੜਾ ਕੀਤਾ ਜਾ ਰਿਹਾ, ਇੱਕ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਨਾਲ ਆਲੇ ਦੁਆਲੇ ਤੋਂ ਦਰਖਤ ਜਿਹੜੇ ਨੇ ਉਹ ਬਹੁਤ ਵੱਡੇ ਪੱਧਰ ਤੇ ਵੱਢੇ ਜਾ ਰਹੇ ਨੇ। ਤੁਸੀਂ ਦੇਖੋ ਕਿ ਜਦੋਂ ਹੁਣ ਤੁਸੀਂ ਸੜਕਾਂ ਬਣਦੀਆਂ ਨੇ, ਹਾਲਾਂਕਿ ਠੀਕ ਹੈ ਕਿ ਸੜਕਾਂ ਬਣਨੀਆਂ ਜ਼ਰੂਰੀ ਨੇ, ਸੜਕਾਂ ਦਾ 4 ਲੇਨ ਹੋਣਾ, 8 ਲੇਨ ਹੋਣਾ ਉਹ ਵੀ ਬਹੁਤ ਜ਼ਰੂਰੀ ਹੈ, ਪਰ ਜਿਹੜੇ ਦਰਖਤ ਇੰਨੇ ਵੱਡੇ ਪੱਧਰ ਤੇ ਕਟਾਈ ਹੋ ਜਾਂਦੀ ਹੈ, ਹੁਣ ਤੁਸੀਂ ਜਦੋਂ ਪੰਜਾਬ ਆਏ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਤੁਹਾਡੀ ਸੜਕ ਲੁਧਿਆਣਾ ਤੋਂ ਚੰਡੀਗੜ੍ਹ ਨੂੰ ਜਾਂਦੀ ਹੈ ਉਹ ਸੜਕ ਪਹਿਚਾਣ ਨਹੀਂ ਹੁੰਦੀ, ਕਿਸੇ ਟਾਈਮ ਉਹਦੇ ਸੜਕ ਦੇ ਆਲੇ ਦੁਆਲੇ ਇੰਨੇ ਰੁੱਖ ਸੀ, ਇੰਨੇ ਹਰਿਆਲੀ ਸੀਗੀ।
ਜੀ ਜੀ
ਇਸੇ ਤਰ੍ਹਾਂ ਇਹ ਨਹਿਰ ਹੈ, ਕੱਚੀ ਨਹਿਰ ਦੇ ਆਲੇ ਦੁਆਲੇ ਸਫੈਦੇ ਬਹੁਤ ਨੇ, ਦਰਖਤ ਬਹੁਤ ਨੇ।
ਜੀ
ਤੋ ਇਹ ਹਮੇਸ਼ਾ ਇਹ ਹੁੰਦਾ ਹੈ ਕਿ ਜੇ ਤੁਸੀਂ ਇੱਕ ਦਰਖਤ ਪੱਟਿਆ, ਦੇਖੋ ਉਹਨੂੰ ਤੁਸੀਂ ਬਚਾਉਣ ਵਾਸਤੇ ਤੁਸੀਂ ਕੁਛ ਕਰ ਨਹੀਂ ਰਹੇ। ਤੇ ਸਭ ਤੋਂ ਘੱਟ ਰਕਬਾ ਜੰਗਲਾਤ ਦਾ ਪੰਜਾਬ ਦੇ ਵਿੱਚ ਹੈਗਾ ਏ, ਤੇ ਜੇਕਰ ਤੁਸੀਂ ਇਹਨੂੰ ਆਪਣਾ ਸਰਕਲ ਹੀ ਖਰਾਬ ਕਰ ਲਿਆ ਕਿ ਰੁੱਖ ਹੀ ਨਾ ਹੋਏ ਪੰਜਾਬ ਦੇ ਵਿੱਚ, ਹਰਿਆਲੀ ਨਾ ਹੋਈ ਪੰਜਾਬ ਦੇ ਵਿੱਚ। ਹੁਣ ਖੇਤਾਂ ਦੇ ਵਿੱਚ ਤੁਸੀਂ ਦੇਖੋਗੇ ਕਿਤੇ ਪਿੰਡਾਂ 'ਚ ਆ ਕੇ ਦੂਰ ਤੱਕ ਤੁਹਾਨੂੰ ਕੋਈ ਰੁੱਖ ਨਹੀਂ ਮਿਲਦਾ। ਅੱਗੇ ਟਾਹਲੀ ਵਾਲੇ ਖੇਤ ਹੁੰਦੇ ਸੀ, ਤੂਤਾਂ ਵਾਲੇ ਖੇਤ ਹੁੰਦੇ ਸੀ, ਹੁਣ ਉਹ ਸ਼ੌਰਾ ਕਹਿੰਦੇ ਆ ਜੀ, ਸ਼ੌਰਾ ਹੋ ਗਿਆ।
ਜੀ
ਜੇ ਸਰਕਾਰ ਲਾਉਂਦੀ ਵੀ ਹੈ, ਸਰਕਾਰੀ ਤੌਰ ਤੇ ਵੀ ਕੁਝ ਰੁੱਖ ਲਾ ਦਿੱਤੇ ਜਾਂਦੇ ਨੇ ਸੜਕਾਂ ਦੇ ਆਲੇ ਦੁਆਲੇ, ਉਹ ਵੀ ਜਦੋਂ ਪਰਾਲੀ ਸਾੜਦੇ ਆ, ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਉਹ ਵੀ ਵਿੱਚੇ ਸੜ ਜਾਂਦੇ ਹੈਗੇ ਆ, ਫਿਰ ਜੀਵ ਜੰਤੂ ਵੀ ਸੜ ਜਾਂਦੇ ਹੈਗੇ ਆ।
ਜੀ
ਤਾਂ ਇਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਸੋਚਣਾ ਪੈਣਾ। ਇੱਕ ਤਾਂ ਸਾਨੂੰ ਤਰੱਕੀ ਵੀ ਠੀਕ ਹੈ, ਜ਼ਰੂਰੀ ਹੈ, ਪਰ ਉਹਦੇ ਏਵਜ਼ ਦੇ ਵਿੱਚ ਜਾਂ ਉਹਦੇ ਬਦਲੇ ਦੇ ਵਿੱਚ ਤੁਸੀਂ ਇੱਕ ਰੁੱਖ ਦੇ ਬਦਲੇ ਕਿਤੇ 4 ਰੁੱਖ ਲਾ ਰਹੇ ਹੋ, ਕਿਤੇ ਸੜਕ ਚੌੜਾ ਕਰਨ ਦੇ ਨਾਂ ਤੇ ਸਿਰਫ ਕਟਾਈ ਕਰਕੇ ਤੁਸੀਂ ਚੱਲਦੇ ਬਣੇ, ਤੇ ਸਾਡੇ ਜਿਹੜੇ ਰੁੱਖ ਨੇ ਇੰਨੇ 50-50 ਸਾਲ, 100-100 ਸਾਲ ਦੇ ਲੱਗੇ ਹੋਏ, ਉਹਨੂੰ ਦੇਖੋ ਜਿਹੜਾ ਨਵਾਂ ਬੂਟਾ ਉਹਨੇ ਕਿੰਨੀ ਦੇਰ 'ਚ ਪੈਦਾ ਹੋਣਾ।
ਜੀ
ਫਿਰ ਬਹੁਤ ਵਾਰ ਜਿਹੜੇ ਅਵਾਰਾ ਪਸ਼ੂ ਨੇ ਕਿਤੇ 2-4 ਸਾਲ 'ਚ ਬੂਟਾ ਉੱਗਦਾ, ਉਹ ਇੱਕ ਵਾਰ 'ਚ ਖਾ ਕੇ ਜਾਂਦੇ ਨੇ, ਉਹਨੂੰ ਕੋਈ ਜੰਗਲਾ ਨਹੀਂ। ਮਤਲਬ ਇਹ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ। ਤੇ ਜੇਕਰ ਸਾਡੇ ਹਰਿਆਲੀ ਨਾ ਬਚੀ, ਜੇਕਰ ਸਾਡੇ ਰੁੱਖ ਹੀ ਨਾ ਬਚੇ, ਫਿਰ ਸਾਡਾ ਸਰਕਲ ਤਾਂ ਹੁਣ ਕਿਉਂ ਕਹਿੰਦੇ ਆ ਗਲੋਬਲ ਵਾਰਮਿੰਗ ਹੋ ਰਹੀ ਹੈ, ਕਿਉਂ ਕਹਿੰਦੇ ਆ ਟੈਂਪਰੇਚਰ ਵੱਧਦਾ ਜਾ ਰਿਹਾ, ਕਿਉਂ ਕਹਿੰਦੇ ਆ ਕਿ ਪਾਣੀ ਡੂੰਘਾ ਹੁੰਦਾ ਜਾ ਰਿਹਾ ਹੈ, ਪਾਣੀ ਧਰਤੀ ਹੇਠ ਘਟਦਾ ਜਾ ਰਿਹਾ ਹੈ।
ਜੀ ਜੀ
ਸਾਰੀਆਂ ਚੀਜ਼ਾਂ ਇਸੇ ਕਰਕੇ ਤਾਂ ਜਿਹੜੇ ਸਮਝਦਾਰ ਲੋਕ ਨੇ, ਜਿਹੜੇ ਸਿਆਣੇ ਲੋਕ ਨੇ, ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਦੇ ਨੇ, ਇਹਨਾਂ ਵਿਸ਼ਿਆਂ ਨੂੰ ਚੁੱਕਦੇ ਨੇ। ਪਰ ਜੇਕਰ ਅਸੀਂ ਅਵੇਸਲੇ ਰਹੇ, ਇਸੇ ਤਰ੍ਹਾਂ ਨਹਿਰਾਂ ਦੀ ਜਿਹੜੀ ਆ ਉਹ ਚੌੜਾਈ ਵੱਧਦੀ ਗਈ, ਪਾਣੀ ਹੋਰ ਅੱਗੇ ਜਾਂਦਾ ਰਿਹਾ, ਤੇ ਜਾਂ ਫਿਰ ਪੱਕੀਆਂ ਕੀਤੀ ਜਾ ਰਹੀਆਂ ਨਹਿਰਾਂ, ਇਹਨਾਂ ਦਾ ਨੁਕਸਾਨ ਕੀ ਹੈ, ਇਹਨਾਂ ਦਾ ਫਾਇਦਾ ਕੀ ਹੈ, ਜੇਕਰ ਅਸੀਂ ਇਸ ਤੇ ਵਿਚਾਰ ਚਰਚਾ ਨਹੀਂ ਕਰੂੰਗੇ ਤਾਂ ਇਹ ਕਿਵੇਂ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਹੋਊਗਾ?
ਜੀ
ਜੀ
ਜੀ ਜੀ ਕੋਈ ਹੋਰ ਅਪਡੇਟ ਪੰਜਾਬ ਰਾਜਨੀਤੀ ਦੇ ਨਾਲ ਕੋਈ ਸੰਬੰਧਿਤ ਸਾਂਝੀ ਕਰਨੀ ਹੋਵੇ ਜੀ?
ਹਾਂ ਬਿਲਕੁਲ ਭੁਪਿੰਦਰ, ਦਿੱਲੀ ਦੇ ਵਿੱਚ ਇਲੈਕਸ਼ਨ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ ਤੇ ਦਿੱਲੀ ਦੇ ਵਿੱਚ ਨਾਮਜ਼ਦਗੀ ਪੱਤਰ ਭਰਨ ਦਾ ਵੀ ਦੌਰ ਸ਼ੁਰੂ ਹੋ ਗਿਆ। ਆਤਿਸ਼ੀ ਦੇ ਵੱਲੋਂ ਕਾਲਕਾ ਜੀ ਦੇ ਵਿੱਚ ਨਾਮਜ਼ਦਗੀ ਪੱਤਰ ਭਰੇ ਗਏ ਨੇ ਤੇ ਆਮ ਆਦਮੀ ਪਾਰਟੀ ਇਲਜ਼ਾਮ ਲਾ ਰਹੀ ਹੈ ਕਿ ਬੀਜੇਪੀ ਜਿਹੜੀ ਆ ਉੱਥੇ ਇੱਕ ਇੱਕ ਘਰ 'ਚ 25-25 ਵੋਟਾਂ ਬਣਾ ਰਹੀ ਹੈ, ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਪੰਜਾਬ ਦੇ ਸੀਐਮ ਵੀ ਅੱਜ ਦਿੱਲੀ ਗਏ ਸੀਗੇ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਫਰਵਰੀ ਦੇ ਵਿੱਚ 5 ਫਰਵਰੀ ਨੂੰ ਇਲੈਕਸ਼ਨ ਹੈ, 8 ਨੂੰ ਨਤੀਜੇ ਨੇ, ਇੱਕ ਤਾਂ ਉਹ ਬਹੁਤ ਕੁਝ ਤੈਅ ਕਰੂਗਾ ਕਿ 5 ਫਰਵਰੀ ਦੀ ਜਿਹੜੀਆਂ ਵੋਟਾਂ ਨੇ ਦਿੱਲੀ ਦੇ ਵਿੱਚ ਪੈਣੀਆਂ ਤੇ ਜਿਹੜੇ 8 ਫਰਵਰੀ ਨੂੰ ਨਤੀਜੇ ਆਉਣੇ ਨੇ ਦਿੱਲੀ ਦੇ, ਉਹ ਕੀ ਕਹਿੰਦੇ ਨੇ, ਕੀ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਉਂਦੇ ਨੇ, ਕਿੰਨੇ ਕੁ ਹੱਕ ਦੇ ਵਿੱਚ ਆਉਂਦੇ ਨੇ, ਉਹਦੇ ਨਾਲ ਪੰਜਾਬ ਦੀ ਰਾਜਨੀਤੀ ਤੇ ਵੀ ਬਹੁਤ ਅਸਰ ਪੈਣਾ।
ਤੇ ਆਮ ਆਦਮੀ ਪਾਰਟੀ ਹੋਰ ਤਕੜੇ ਹੋ ਕੇ ਆਉਂਦੀ ਹੈ। ਤੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਦਿੱਲੀ ਇਲੈਕਸ਼ਨ ਤੋਂ ਵਿਹਲੇ ਹੋਣ ਤੋਂ ਬਾਅਦ ਸਾਰਾ ਧਿਆਨ ਫਿਰ ਪੰਜਾਬ ਤੇ ਕੇਂਦਰਿਤ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੇ ਵੱਲੋਂ। ਇਸ ਵੇਲੇ ਤਾਂ ਜਿਹੜੇ ਹਾਲਾਤ ਨੇ ਉਹ ਇਹ ਨੇ ਅਸਲ ਦੇ ਵਿੱਚ ਕਿ ਸੀਐਮ ਜਿਹੜੇ ਨੇ ਉਹ ਥੋੜੇ ਇਨਐਕਟਿਵ ਨਜ਼ਰ ਆ ਰਹੇ ਨੇ, ਭਾਵ ਕਿ ਜੋ ਪਹਿਲਾਂ ਸੀਐਮ ਜਾਂਦੇ ਸੀ ਵੱਖ-ਵੱਖ ਫੰਕਸ਼ਨਾਂ ਦੇ ਵਿੱਚ, ਜਾਂ ਉਹਨਾਂ ਦੇ ਧਰਮ ਪਤਨੀ ਜਾਂ ਉਹਨਾਂ ਦੀ ਸਿਸਟਰ ਜਾਂ ਉਹਨਾਂ ਦੀ ਮਾਂ ਉਹ ਹੁਣ ਬਹੁਤਾ ਕਿਤੇ ਦੇਖਣ ਨੂੰ ਨਹੀਂ ਮਿਲਦੇ।
ਜੀ,
ਕਿਤੇ ਸੀਐਮ ਪੰਜਾਬ 10-15 ਦਿਨ ਬਾਅਦ ਇੱਕ ਅੱਧੇ ਕੋਈ ਸਰਕਾਰੀ ਫੰਕਸ਼ਨ ਤੇ ਜਾਂਦੇ ਨੇ ਜ਼ਿਆਦਾਤਰ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਇਸ ਵੇਲੇ ਸੂਬਾ ਪ੍ਰਧਾਨ ਅਮਨ ਅਰੋੜਾ, ਉਹ ਜ਼ਿਆਦਾ ਐਕਟਿਵ ਨਜ਼ਰ ਆ ਰਹੇ ਨੇ।
ਜੀ।
ਤੇ ਹੌਲੀ ਹੌਲੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਦਿੱਲੀ ਦੇ ਵੱਲ ਇਸ ਵੇਲੇ ਸਾਰਾ ਧਿਆਨ ਹੈ। ਸਾਰੇ ਐਮਐਲਏ, ਮੰਤਰੀਆਂ ਦੀਆਂ, ਚੇਅਰਮੈਨਾਂ ਦੀਆਂ ਡਿਊਟੀਆਂ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਲੱਗੀਆਂ ਨੇ।
ਜੀ।
ਦੇਖਣਾ ਹੋਏਗਾ ਹੁਣ ਜਦੋਂ ਨਤੀਜੇ ਆਉਣਗੇ ਤੇ ਰਿਜ਼ਲਟ ਆਉਣਗੇ ਤੇ ਵੋਟਾਂ ਪੈਣਗੀਆਂ। ਪੰਜਾਬ ਦੇ ਵਿੱਚ ਮਾਘੀ ਦਾ ਮੇਲਾ ਮੁਕਤਸਰ ਸਾਹਿਬ ਦੇ ਵਿੱਚ ਮਨਾਇਆ ਜਾਣਾ ਹੈ ਤੇ ਇਹਦੇ ਨਾਲ ਹੀ ਦੋ ਕਾਨਫਰੰਸਾਂ ਉੱਥੇ ਹੋ ਰਹੀਆਂ ਨੇ।
ਜੀ।
ਇੱਕ ਤਾਂ ਅਕਾਲੀ ਦਲ ਦੀ ਕਾਨਫਰੰਸ ਹੋ ਰਹੀ ਹੈ ਦੂਜੀ ਉੱਥੇ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਨਵੀਂ ਪਾਰਟੀ ਬਣਾਈ ਜਾ ਰਹੀ ਹੈ ਜੋ ਉਹਨਾਂ ਦੇ ਪਿਤਾ ਵੱਲੋਂ
ਜੀ, ਜੀ,
ਉਹਨਾਂ ਦੀ ਵੀ ਪਹਿਲੀ ਕਾਨਫਰੰਸ ਹੈ ਤੇ ਪਹਿਲੀ ਸਿਆਸੀ ਕਾਨਫਰੰਸ ਹੈਗੀ ਹੈ।
ਜੀ ਜੀ।
ਪਾਰਟੀ ਦਾ ਐਲਾਨ ਉਹਨਾਂ ਨੇ ਕੀਤਾ। ਦੇਖਣਾ ਹੋਏਗਾ ਇਕੱਠ ਕਿੰਨਾ ਕੁ ਹੁੰਦਾ ਹੈ, ਇਹ ਸਾਰਾ ਕੁਝ ਤੈਅ ਕਰੇਗਾ ਕਿੰਨਾ ਇਕੱਠ ਹੁੰਦਾ।
ਜੀ ਜੀ।
ਜੀ
ਧੰਨਵਾਦ ਜੀ, ਤੇ ਬਾਕੀ ਦੀਆਂ ਖਬਰਾਂ ਲਈ ਕੱਲ੍ਹ ਨੂੰ ਆਪ ਤੁਹਾਡੇ ਨਾਲ ਅਪਡੇਟ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਜੀ।